ਇੱਕ ਦਿਨ ਗੁਰੂ ਜੀ ਦੀਵਾਨ ਵਿੱਚ ਸੱਜ ਰਹੇ ਸਨ ਕਿ ਇੱਕ ਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਿਹਾ ਸੀ, ਕੇਵਲ ਦੋ ਅਸ਼ਟਪਦੀਆਂ ਪੜ੍ਹਨ ਵਾਲੀਆਂ ਬਾਕੀ ਸਨ ਕਿ ਕੀਰਤਨੀਏ ਨੇ ਆਣ ਕੇ ਕੀਰਤਨ ਆਰੰਭ ਕਰ ਦਿੱਤਾ। ਮੈਂ ਬਹੁਤ ਮਿੰਨਤਾਂ ਕੀਤੀਆਂ ਕਿ ਮੈਨੂੰ ਭੋਗ ਪਾ ਲੈਣ ਦਿਓ, ਪਰ ਇਹਨਾਂ ਨੇ ਮੇਰੀ ਇੱਕ ਨਾ ਮੰਨੀ ਤੇ ਕੀਰਤਨ ਕਰੀ ਗਏ। ਇਹਨਾਂ ਨੂੰ ਤਨਖਾਹ ਲਾਉਣੀ ਚਾਹੀਦੀ ਹੈ, ਇਹ ਤਨਖਾਹੀਏ ਹਨ। ਗੁਰੂ ਜੀ ਨੇ ਫਰਮਾਇਆ, ਭਾਈ ਤੂੰ ਹੌਲੀ ਪਾਠ ਕਰਕੇ ਸੰਗਤ ਨੂੰ ਭੁੰਨੇ ਹੋਏ ਦਾਣੇ ਚਬਾ ਰਿਹਾ ਸੀ, ਜਿਸ ਨਾਲ ਥੋੜ੍ਹੀ ਜਿਹੀ ਤ੍ਰਿਪਤੀ ਹੁੰਦੀ ਹੈ। ਰਾਗੀਆਂ ਦੇ ਕੀਰਤਨ ਨਾਲ ਗੱਜ ਕੇ ਵਰਨ ਵਾਲੇ ਮੀਂਹ ਵਾਂਗੂ ਸਭ ਦੀ ਤ੍ਰਿਪਤੀ ਹੋ ਜਾਂਦੀ ਹੈ। ਕਲਯੁਗ ਵਿੱਚ ਕੀਰਤਨ ਤੇ ਨਾਮ ਹੀ ਪੁਰਸ਼ ਦਾ ਉਧਾਰਨ ਕਰਨ ਵਾਲੇ ਹਨ। ਜੋ ਸ਼ੁੱਧ ਮਨ ਨਾਲ ਕੀਰਤਨ ਕਰਦੇ ਅਤੇ ਸੁਣਦੇ ਹਨ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ ਹੈ। ਗੁਰੂ ਕੇ ਸ਼ਬਦ ਦੀ ਵਿਆਖਿਆ ਕਥਾ ਕਰਨ ਵਾਲਾ ਸੰਗਤ ਨੂੰ ਕੜਾਹ ਪੂਰੀ ਦਿੰਦਾ ਹੈ। ਐਸਾ ਵਕਤਾ ਤੇ ਸਰੋਤਾ ਦੋਵੇਂ ਸ਼ੁਭ ਗਤੀ ਨੂੰ ਪ੍ਰਾਪਤ ਹੁੰਦੇ ਹਨ। ਗੁਰੂ ਜੀ ਦੇ ਮੁਖਾਰਬਿੰਦ ਤੋਂ ਗੁਰਬਾਣੀ ਦੇ ਪਾਠ, ਕਥਾ ਅਤੇ ਕੀਰਤਨ ਦਾ ਮਹਾਤਮ ਸੁਣ ਕੇ ਸਿੱਖ ਸੰਗਤ ਪ੍ਰਸੰਨਤਾ ਨਾਲ ਕੀਰਤਨ ਸੁਣਨ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।